ਪੰਜਾਬ ਪਚਾਨਵੇਂ ਦੇ ਜੋ ਪ੍ਰੋਡਿਊਸਰ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਦਿਲਜੀਤ ਦੁਸਾਂਝ ਨੇ ਇਸ ਫਿਲਮ ਦੇ ਲਈ ਇੱਕ ਰੁਪਈਆ ਤੱਕ ਨਹੀਂ ਲਿਆ। ਦਿਲਜੀਤ ਦੁਸਾਂਝ ਦਾ ਕਹਿਣਾ ਕਿ ਭਾਈ ਜਸਵੰਤ ਸਿੰਘ ਖਾਲੜਾ ਦਾ ਜੋ ਕਿਰਦਾਰ ਮੈਨੂੰ ਮਿਲਿਆ, ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ, ਉਸ ਵਾਹਿਗੁਰੂ ਦੀ ਕਿਰਪਾ ਕਿ ਜਿਨ੍ਹਾਂ ਨੇ ਸਿੱਖ ਕੌਮ ਲਈ ਏਡੀ ਵੱਡੀ ਕੁਰਬਾਨੀ ਦਿੱਤੀ। ਕਿੰਨੇ ਹੀ ਮਾਵਾਂ ਦੇ ਪੁੱਤ, ਜਿਹੜੇ ਛੋਟੇ ਬੱਚੇ ਲਾ ਲਓ, ਜਵਾਨ ਲਾ ਲਓ, ਬਜ਼ੁਰਗ ਲਾ ਲਓ, ਕਿਵੇਂ ਘਰੋਂ ਚੱਕ ਕੇ ਫੇਕ ਐਨਕਾਊਂਟਰ ਕੀਤੇ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਟੋਹ ਟੋਹ ਕੇ ਮਾਰ ਕੇ, ਕਿੱਥੇ ਕਿੱਥੇ ਨਹਿਰਾਂ ਦੇ ਵਿੱਚ ਕਿਤੇ ਸੰਸਕਾਰ ਆਪ ਹੀ ਕਰ ਦਿੱਤੇ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲਿਆ। ਕਈ ਮਾਵਾਂ ਦੇ ਮਾਵਾਂ ਨੂੰ ਤਾਂ ਉਹਨਾਂ ਦੇ ਪੁੱਤ ਤੱਕ ਨਹੀਂ ਮਿਲੇ। ਕਿ ਐਡਾ ਵੱਡਾ ਕਿਰਦਾਰ ਮੈਨੂੰ ਮਿਲਿਆ, ਮੈਂ ਖੁਸ਼ਕਿਸਮਤ ਹਾਂ। ਇਹ ਸਰਕਾਰ ਨੂੰ ਬੇਸ਼ਰਮੀ ਹੈ ਕਿ ਜੋ ਪੰਜਾਬ ਪਚਾਨਵੇਂ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ, ਕਿ ਘਬਰਾਉਂਦੀ ਹੈ ਕਿ ਸਿੱਖਾਂ ਦਾ ਅਸਲ ਚਿਹਰਾ, ਜੋ ਸਿੱਖਾਂ ਦੇ ਨਾਲ ਧੱਕਾ ਹੋਇਆ, ਉਹ ਲੋਕਾਂ ਸਾਹਮਣੇ ਨਾ ਆਵੇ।